ਇਹ ਜਿਹੜੀ ਘਟਨਾ ਹੈਗੀ ਹੈ, ਤੁਹਾਨੂੰ ਆਪ ਜੀ ਨੂੰ ਪਤਾ ਕਿ 6 ਤਰੀਕ ਦੀ ਘਟਨਾ ਹੈਗੀ ਹੈ ਇਹ ਰਾਤ ਦੀ। ਇੱਕ ਜ਼ਿਮੀਂਦਾਰ ਪਰਿਵਾਰ ਵੱਲੋਂ ਜਿਹੜਾ ਹੈਗਾ ਉਹ ਇਸ ਜਿਹੜਾ ਕਮਲਜੀਤ ਨਾਂ ਦਾ ਲੜਕਾ, ਜਿਹੜਾ ਪਿੰਡ ਬਾਬਕ ਦਾ ਰਹਿਣ ਵਾਲਾ ਹੈ, ਔਰ ਉਹ ਤੁਹਾਨੂੰ ਪਤਾ ਹੀ ਆ ਕਿ ਬੜਾ ਵਹਿਸ਼ੀਆਨਾ ਤਰੀਕੇ ਦੇ ਨਾਲ ਜਿਹੜਾ ਹੈਗਾ, ਬੜਾ ਘਿਨਾਉਣਾ ਜਿਹੜਾ ਹੈਗਾ ਉਹ ਇਹਦੇ ਉੱਤੇ ਜਿਹੜਾ ਹੈਗਾ ਹਮਲਾ ਕੀਤਾ ਔਰ ਇਹਨੂੰ ਨੰਗਾ ਕਰਕੇ ਜਿਹੜਾ ਉਹਨੂੰ ਕੁੱਟਿਆ ਗਿਆ ਔਰ ਉਸ ਤੋਂ ਬਾਅਦ ਇਹਦੇ ਹੱਥ ਪੈਰ ਬੰਨ੍ਹ ਕੇ ਜਿਹੜਾ ਇਹਦੇ ਕਰੰਟ ਲਗਾਇਆ ਗਿਆ। ਉਸ ਸਬੰਧ ਦੇ ਵਿੱਚ ਆਪਾਂ ਕੱਲ੍ਹ ਸਾਰੇ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਮਾਨਯੋਗ ਡੀਐਸਪੀ ਸਾਹਿਬ ਹਰਜੀਤਪਾਲ ਸਿੰਘ ਉਹਨਾਂ ਨੂੰ ਤੇ ਮਾਨਯੋਗ ਐਸਐਚਓ ਸਾਹਿਬ ਗੁਰਿੰਦਰਜੀਤ ਸਿੰਘ ਨਾਗਰਾ ਜੀ ਨੂੰ ਮਿਲੇ ਸੀ। ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ, ਉਹਨਾਂ ਨੇ ਪੂਰਾ ਮਾਮਲਾ ਜਿਹੜਾ ਸੀਗਾ ਉਹਨਾਂ ਦੇ ਅਮਲ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ 4 ਘੰਟਿਆਂ ਦੇ ਵਿੱਚ ਜਿਹੜੀ ਹੈਗੀ ਆ FIR ਦਰਜ ਕਰਕੇ ਇੱਕ ਆਰੋਪੀ ਨੂੰ ਜਿਹੜਾ ਹੈਗਾ ਉਹ ਇਸ ਮਾਮਲੇ ਦੇ ਵਿੱਚ ਅਰੈਸਟ ਜਿਹੜਾ ਕਰ ਲਿਆ ਗਿਆ। ਤੇ ਇਹ ਜਿਹੜਾ ਹੈਗਾ ਇਹ ਸਾਰੇ ਸਮਾਜ ਦਾ ਜਿਹੜਾ ਇਹਦੇ ਵਿੱਚ ਆਪਾਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡਾ ਪੂਰਾ ਜਿਹੜਾ ਸਾਡੇ ਨਾਲ ਸਹਿਯੋਗ ਕੀਤਾ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਉਹ ਸਾਡੇ ਨਾਲ ਇਸ ਜਿਹੜੀ ਮੁਹਿੰਮ ਸੀਗੀ ਕੱਲ੍ਹ ਦੀ, ਆਪਾਂ ਇੱਕ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜਾ ਸੀਗਾ ਉਹ ਚੱਲੀ ਸੀ, ਉਹਦੇ ਵਿੱਚ ਆਪਾਂ ਪੂਰੇ ਖਰੇ ਉਤਰੇ ਆ ਔਰ ਸਾਡਾ ਜਿਹੜਾ ਹੈਗਾ ਆ ਉਹ ਸਾਡਾ ਸਰਕਾਰ ਨੇ ਜਿਹੜੀ ਸਾਡੀ ਇਹ ਮੰਗ ਉਹਨੂੰ ਮੰਨ ਲਿਆ ਔਰ FIR ਦਰਜ ਕਰਕੇ ਸਾਡੇ ਗਰੀਬ ਪਰਿਵਾਰ ਦੇ ਨਾਲ ਜਿਹੜਾ ਹੈਗਾ ਉਹਨੂੰ ਪੂਰਾ ਇਨਸਾਫ ਦਵਾਇਆ। ਜਿਹੜੀਆਂ ਇਹਦੇ ਵਿੱਚ ਜਿਹੜੀਆਂ ਧਾਰਾ ਲੱਗੀਆਂ ਹੈਗੀਆਂ ਉਹ 115(2), 333, 351 SC ST act ਜਿਹੜਾ ਹੈਗਾ ਇਹ ਲੱਗਾ ਆ। ਇਹ ਜਿਹੜੀਆਂ ਧਾਰਾ ਹੈਗੀਆਂ ਇਹ ਸਾਰੀਆਂ ਨਾਨ ਬੇਲੇਬਲ ਅਫੈਂਸ ਹੈਗੀਆਂ। ਇਹਦੀ ਚਾਹੇ ਉਹ ਹਾਈ ਕੋਰਟ ਚੱਲ ਜਾਵੇ, ਚਾਹੇ ਸੁਪਰੀਮ ਕੋਰਟ, ਇਹਦੀ ਜ਼ਮਾਨਤ ਨਹੀਂ ਹੈਗੀ। ਸੋ ਇਹਨਾਂ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਔਰ ਅੱਗੇ ਵੀ ਜਿਹੜਾ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇੱਕ ਜਿਹੜਾ ਦੋਸ਼ੀ ਹੈਗਾ ਉਹਦੀ ਅਰੈਸਟ ਪੈ ਚੁੱਕੀ ਹੈ। ਸੋ ਤਿੰਨ, ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਹਜੇ ਵੀ ਫਰਾਰ ਆ ਔਰ ਆਪਾਂ ਨੂੰ ਆਸ ਆ ਕਿ ਜਿੱਦਾਂ ਪਹਿਲਾਂ ਗ੍ਰਿਫਤਾਰੀ ਪਈ ਆ, ਬਾਕੀ ਵੀ ਜਿਹੜੇ ਹੈਗੇ ਕਲਪਰੇਟ ਜਿਹੜੇ ਹੈਗੇ ਆ ਉਹ ਜਲਦੀ ਤੋਂ ਜਲਦੀ ਫੜੇ ਜਾਣਗੇ। ਸੋ ਮੇਰੀ ਇਹੀ ਆ ਕਿ ਇਸ ਪਰਿਵਾਰ ਦੇ ਨਾਲ ਆਪਾਂ ਸਾਰਿਆਂ ਨੂੰ ਅਪੀਲ ਕਰਦਾ ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਇਸ ਪਰਿਵਾਰ ਦੇ ਨਾਲ ਜਿਹੜਾ ਹੈਗਾ ਉਹ ਪੂਰਾ ਜਿਹੜਾ ਉਹ ਖੜਨਾ, ਤਾਂ ਜੋ ਕਿ ਅੱਗੇ ਤੋਂ ਅਜਿਹੀ ਜਿਹੜੀ ਹੈਗੀ ਆ ਇਹੋ ਜਿਹੀ ਜਿਹੜੀ ਘਟਨਾ ਆ ਉਹ ਨਾ ਵਾਪਰ ਸਕੇ।
ਅਸੀਂ ਕੱਲ੍ਹ ਸਾਡੇ ਕੋਲ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਇਸ ਬੱਚੇ ਦੀ ਇੱਕ ਵੀਡੀਓ ਸਾਡੇ ਕੋਲ ਪਹੁੰਚੀ ਸੀ ਸੋਸ਼ਲ ਮੀਡੀਆ ਥਰੂ। ਇਸ ਬੱਚੇ ਦੇ ਉੱਤੇ ਅੰਨ੍ਹਾ ਤਸ਼ੱਦਦ ਜਿਹੜਾ ਢਾਇਆ ਗਿਆ, ਇਸ ਨੂੰ ਆਪਣੇ ਫਾਰਮ ਹਾਊਸ ਤੇ ਆਪਣੀ ਹਵੇਲੀ 'ਚ ਲਿਜਾ ਕੇ ਨੰਗਾ ਕਰਕੇ ਕੁੱਟਿਆ ਗਿਆ, ਬੰਨ੍ਹ ਕੇ ਕਰੰਟ ਲਾਇਆ ਗਿਆ, ਉਹਦੇ ਕੱਪੜਿਆਂ ਨੂੰ ਸਾੜਿਆ ਗਿਆ, ਉਹਦੀ ਪਿੱਠ ਤੇ ਲਾਸ਼ਾਂ ਦੇ ਨਿਸ਼ਾਨ ਸੀ। ਜਦੋਂ ਵੀਡੀਓ ਸਾਡੇ ਕੋਲ ਪਹੁੰਚੀ, ਅਸੀਂ ਆਪਣੀ ਫੋਰਸ ਦੇ ਮਾਧਿਅਮ ਤੋਂ ਬਾਕੀ ਸਾਰੇ, ਸਾਡੇ ਇੰਦਰਜੀਤ ਸਿੰਘ ਕਾਲਰਾ ਦਸੂਹਾ ਹਲਕੇ ਤੋਂ ਪ੍ਰਧਾਨ ਨੇ, ਸਾਡੇ ਸਰਪੰਚ ਸਾਹਿਬ ਸੀ ਮੱਲ ਸਾਹਿਬ, ਅਸੀਂ ਸਾਰੇ ਜਥੇਬੰਦੀਆਂ ਨਾਲ ਟਾਈ ਅਪ ਕਰਕੇ ਅਸੀਂ ਥਾਣੇ ਟਾਂਡੇ ਵਿਖੇ ਪਹੁੰਚੇ, ਇਹਨਾਂ ਦੇ ਪਰਿਵਾਰ ਦੇ ਘਰ ਗਏ। ਪਹਿਲਾਂ ਇਹਨਾਂ ਦਾ ਪੂਰਾ ਹਾਲ ਚਾਲ ਪੁੱਛ ਕੇ, ਇਹਨਾਂ ਨੂੰ ਹੌਸਲਾ ਦੇ ਕੇ, ਇਹਨਾਂ ਨੂੰ ਨਾਲ ਲੈ ਕੇ ਮੈਡੀਕਲ ਕਰਵਾ ਕੇ ਅਸੀਂ ਫਿਰ ਡੀਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਰਾਬਤਾ ਕੀਤਾ ਤੇ ਜੋ ਇਹਨਾਂ ਦੇ ਦਰਿੰਦਿਆਂ ਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਸੀ, ਉਹ ਅਸੀਂ ਪਰਚਾ ਦਰਜ ਕਰਵਾਤਾ ਸੀ। ਕੱਲ ਪ੍ਰਸ਼ਾਸਨ ਨੇ ਸਾਡੀ ਮੰਨ ਕੇ ਜੋ ਉਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਸੀਗੀਆਂ, ਉਹਨਾਂ ਦੇ ਤਹਿਤ ਪਰਚਾ ਕੱਢ ਦਿੱਤਾ। ਔਰ ਸਭ ਤੋਂ ਵੱਡੀ ਬੜੀ ਸ਼ਰਮਸਾਰ ਗੱਲ ਆ ਵੀ ਅਸੀਂ ਕਦੋਂ ਇਹਨਾਂ ਚੀਜ਼ਾਂ ਤੋਂ ਬਾਹਰ ਆਵਾਂਗੇ, ਕਦੋਂ ਅਸੀਂ ਗਰੀਬ ਤਬਕੇ ਨੂੰ, ਮਿਹਨਤਦਾਰ ਇੱਕ ਪਰਿਵਾਰ ਦੇ ਉੱਤੇ ਐਡਾ ਤਸ਼ੱਦਦ ਕੀਤਾ ਕਿ ਅਸੀਂ ਪਰਮਾਤਮਾ ਨੂੰ ਲੇਖਾ ਦੇਣਾ ਹੈ। ਤਾਂ ਬਹੁਤ ਹੀ ਮੰਦਭਾਗੀ ਮੈਂ ਕਹਿ ਸਕਦਾ ਕੋਈ ਵੀ ਆ ਇਸੇ ਤਰ੍ਹਾਂ ਦਾ ਵੀ ਮੁੜ ਕੇ ਘਿਨਾਉਣਾ ਜਿਹੜਾ ਕੋਈ ਵੀ ਤਸ਼ੱਦਦ ਕਿਸੇ ਪਰਿਵਾਰ ਤੇ ਢਾਇਆ ਜਾਊਗਾ ਤਾਂ ਅਸੀਂ, ਸਾਡੀ ਫੋਰਸ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਉਸ ਗਰੀਬ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੂਗੀ ਤੇ ਹਮੇਸ਼ਾ ਖੜੀ ਆ। ਇਹ ਮੇਰੀ ਚੇਤਾਵਨੀ ਵੀ ਕਹਿ ਲਓ, ਮੇਰੀ ਵਾਰਨਿੰਗ ਕਹਿ ਲਓ, ਪੰਜਾਬ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਮੁੜ ਕੇ ਘਿਨਾਉਣੀ ਹਰਕਤ ਕਿਸੇ ਵੀ ਦਰਿੰਦੇ ਨੇ ਕੀਤੀ ਤਾਂ ਸਜ਼ਾ ਅਸੀਂ ਦਵਾਵਾਂਗੇ। ਜਿੱਦਾਂ ਇਸ ਪਰਿਵਾਰ ਨੂੰ ਇਨਸਾਫ ਦਵਾਇਆ, ਇਦਾਂ ਹੀ ਉਹਨਾਂ ਨੂੰ ਵੀ ਦਵਾਵਾਂਗੇ।
ਇਹ ਮਾਮਲਾ ਜਿਹੜਾ ਟਾਂਡਾ ਦੇ ਵਿੱਚ ਜਿਹੜਾ ਦਲਿਤ ਭਾਈਚਾਰੇ ਨੂੰ ਜਿਹੜਾ ਜ਼ਿਮੀਂਦਾਰਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਦੇਖੋ ਸਰ, ਇਹ ਜਿਹੜੀ ਘਟਨਾ ਆ, ਬਹੁਤ ਹੀ ਘਿਨਾਉਣੀ ਘਟਨਾ ਜਿਹੜੀ ਆ, ਜਦੋਂ ਸੋਸ਼ਲ ਮੀਡੀਆ ਤੇ ਇਸ ਬਾਰੇ ਜਾਣਕਾਰੀ ਉਹਨਾਂ ਦੇ ਪਰਿਵਾਰ ਵੱਲੋਂ ਪਾਈ ਗਈ ਔਰ ਜਦੋਂ ਇਹ ਵੀਡੀਓ ਦੇਖੀ ਔਰ ਸਮਾਜ ਵਿੱਚ ਇੰਨਾ ਰੋਸ਼ ਪੈਦਾ ਹੋਇਆ ਕਿ ਹਜੇ ਵੀ ਸਮਾਜ ਵਿੱਚ ਵਿਤਕਰੇ ਪਾਉਣ ਵਾਲੇ ਸ਼ਰਾਰਤੀ ਅਨਸਰ ਹੈਗੇ ਨੇ, ਜਿਹੜੇ ਸਮਾਜ ਨੂੰ ਦੋ ਫਾੜ ਕਰਕੇ ਰੱਖਣਾ ਚਾਹੁੰਦੇ ਆ ਔਰ ਹਮੇਸ਼ਾ ਹੀ ਗਰੀਬ ਵਰਗ ਤੇ SC ਵਰਗ ਤੇ ਅਤਿਆਚਾਰ ਕਰਕੇ ਆਪਣੀਆਂ ਕੋਝੀਆਂ ਹਰਕਤਾਂ ਦਰਸਾਉਂਦੇ ਹੋਏ ਇਹ ਹਮੇਸ਼ਾ ਲੋਕ ਦੱਸਦੇ ਨੇ ਵੀ ਅਸੀਂ ਜਾਤ ਵਿਤਕਰਾ, ਜਾਤੀਵਾਦ ਹਮੇਸ਼ਾ ਅਸੀਂ ਫੈਲਾ ਰਹੇ ਹਾਂ ਔਰ ਸਮਾਜ ਦੇ ਵਿੱਚ ਇਹ ਵੰਡੀਆਂ ਪਾੜੇ ਪਾ ਰਹੇ ਹਾਂ। ਔਰ ਜਦੋਂ ਇਹ ਗਰੀਬ ਨਾਲ ਧੱਕਾ ਹੋਇਆ, ਇਹਦੀ ਵੀਡੀਓ ਜਦੋਂ ਸਾਡੇ ਤੱਕ ਪਹੁੰਚੀ ਔਰ ਸਾਡੀ guru ravidas tiger force ਦੇ ਸਮੂਹ ਸਾਥੀਆਂ ਨੇ ਇਹ ਪ੍ਰਣ ਲਿਆ ਕਿ ਅਸੀਂ ਟਾਂਡਾ ਥਾਣਾ ਦਾ ਘਿਰਾਓ ਕਰਾਂਗੇ ਔਰ ਸਮੂਹ ਸਮਾਜ ਨੇ ਸਾਡਾ ਸਾਥ ਦਿੱਤਾ ਔਰ ਜੋ ਪਰਿਵਾਰ ਨੂੰ ਬਣਦਾ ਇਨਸਾਫ ਸੀਗਾ, ਉਸ ਦੇ ਆਧਾਰ ਤੇ ਦੋਸ਼ੀਆਂ ਤੇ ਜੋ ਬਣਦੀ ਕਾਰਵਾਈ ਉਹ ਕਰਾਈ ਗਈ। SC ST act ਦਾ ਪਰਚਾ ਕਰਾਇਆ ਗਿਆ, ਹੋਰ ਜਿਹੜੀਆਂ ਧਾਰਾਵਾਂ ਨਾਲ ਲਗਾਈਆਂ ਗਈਆਂ ਔਰ ਮਾਨਯੋਗ ਡਿਪਟੀ ਸਾਹਿਬ, SHO ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਸ ਗਰੀਬ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕੀਤੀ ਔਰ ਦੋਸ਼ੀਆਂ ਤੇ ਕਾਰਵਾਈ ਕਰਦੇ ਹੋਏ ਇੱਕ ਦੋਸ਼ੀ ਦੀ ਅਰੈਸਟ ਵੀ ਪਾਈ ਆ ਔਰ ਪ੍ਰਸ਼ਾਸਨ ਅੱਗੇ ਵੀ ਪ੍ਰਸ਼ਾਸਨ ਨਾਲ ਟਾਈ ਅਪ ਰਹੇਗਾ ਵੀ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ, ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ। ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ ਧਨਾਢ ਬੰਦਿਆਂ ਨੂੰ ਵੀ ਦੇਖੋ, ਹਰ ਇੱਕ ਸਮਾਜ ਵਿੱਚ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ, ਹਰ ਇੱਕ ਵਰਗ ਮਾੜਾ ਨਹੀਂ ਹੁੰਦਾ। ਕੁਝ ਸ਼ਰਾਰਤੀ ਅਨਸਰਾਂ ਕਰਕੇ ਸਮੂਹ ਸਮਾਜ ਹਰੇਕ ਵਰਗਾਂ ਵਿੱਚ ਪਾੜ ਪੈਂਦਾ ਆ। ਅੱਜ ਇਹ ਗਰੀਬ ਪਰਿਵਾਰ ਨਾਲ ਧੱਕਾ ਹੋਇਆ, ਜੇ ਸਮਾਜ ਇਹ ਪਰਿਵਾਰ ਨਾਲ ਨਾ ਖੜਦਾ, ਸ਼ਾਇਦ ਇਹ ਪਰਿਵਾਰ ਡਰਦੇ ਮਾਰੇ ਹੀ ਆਤਮ ਹੱਤਿਆ ਕਰ ਲੈਂਦਾ। ਉਹ ਜਿੰਨੀ ਦਹਿਸ਼ਤ ਇਹਨਾਂ ਦੇ ਮਨਾਂ ਵਿੱਚ ਪਾਈ ਗਈ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਔਰ ਸਮਾਜ ਦੀ ਜਿਹੜੀ ਸ਼ਕਤੀ ਆ, ਉਹ ਸਮਾਜ ਦਾ ਜਿਹੜਾ ਰੋਸ ਸੀਗਾ, ਉਹ ਸਰਕਾਰਾਂ ਨੂੰ ਵੀ ਪਤਾ ਲੱਗਾ, ਪ੍ਰਸ਼ਾਸਨ ਨੂੰ ਵੀ ਪਤਾ ਲੱਗਾ, ਜੋ ਬਣਦੀ ਕਾਰਵਾਈ ਆ ਇਹਨਾਂ ਦੋਸ਼ੀਆਂ ਤੇ ਕਰਾਈ ਆ। ਔਰ ਅੱਗੇ ਵੀ ਕਿਤੇ ਵੀ ਕਿਸੇ ਵਰਗ ਨਾਲ ਧੱਕਾ ਹੋਵੇਗਾ, guru ravidas tiger force ਹਮੇਸ਼ਾ ਸਮੂਹ ਜਥੇਬੰਦੀਆਂ ਇਹ ਨਹੀਂ ਹੈਗਾ ਕਿ ਇੱਕ ਸਿਰਫ SC ਪਰਿਵਾਰ ਆ, ਕਿਸੇ ਵੀ ਗਰੀਬ ਵਰਗ ਨਾਲ ਕੋਈ ਧੱਕਾ ਕਰੇਗਾ, ਉੱਥੇ ਅਸੀਂ ਡਟ ਕੇ ਉਹ ਚੀਜ਼ ਦਾ ਵਿਰੋਧ ਕਰਾਂਗੇ ਔਰ ਜੋ ਬਣਦੀ ਕਾਰਵਾਈ ਉੱਤੇ ਕਰਾਵਾਂਗੇ।
ਤੇ ਜਿਸ ਤਰ੍ਹਾਂ ਸਰ ਕਿਸਾਨਾਂ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਦੀ ਧਰਨਾ ਲਗਾ ਰਹੇ ਜਿਹੜਾ ਮਜ਼ਦੂਰਾਂ ਦੀ ਜਿਹੜੀ ਹੱਕ ਦੇ ਵਿੱਚ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ ਕਿ ਜਿਹੜਾ ਮਜ਼ਦੂਰਾਂ ਨੂੰ ਜਿਹੜਾ ਹਮੇਸ਼ਾ ਜਿਹੜਾ ਹੁਣ ਦਬਾਇਆ ਜਾ ਰਿਹਾ ਤੇ ਜਿਹੜੇ ਕਿਸਾਨ ਆ ਜਿਹੜੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਜਥੇਬੰਦੀਆਂ ਨੇ ਬਹੁਤ ਹੀ ਉਹਨਾਂ ਦਾ ਵੀ ਇੱਕ ਸ਼ਲਾਘਾਯੋਗ ਕਦਮ ਸੀ ਜੋ ਦਿੱਲੀ ਵਿੱਚ ਉਹਨਾਂ ਨੇ ਧਰਨਾ ਲਾਇਆ, ਪਰ ਜਦੋਂ ਨਾਅਰਾ ਲਾਉਂਦੇ ਸੀਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਦੋਂ ਪਿੰਡਾਂ ਵਿੱਚ ਫਿਰ ਇਹੀ ਕੁਛ ਧਨਾਢ ਬੰਦਿਆਂ ਵੱਲੋਂ SC ਸਮਾਜ ਦੇ ਪ੍ਰਤੀ ਮਤੇ ਪਾਏ ਜਾਂਦੇ ਆ ਵੀ ਇਹਨਾਂ ਦੀ ਦਿਹਾੜੀ ਇੰਨੀ ਕਰਨੀ ਆ, ਇਹਨਾਂ ਨੂੰ ਝੋਨੇ ਦੀ ਲਵਾਈ ਇੰਨੀ ਦੇਣੀ ਆ, ਇੱਥੋਂ ਇਹ ਪਤਾ ਲੱਗ ਜਾਂਦਾ ਵੀ ਇਹ ਸਿਰਫ ਕੁਛ ਸ਼ਰਾਰਤੀ ਬੰਦੇ ਸਾਡੇ ਸਮਾਜ ਨੂੰ ਵਰਤਦੇ ਆ। ਜਦੋਂ ਇਹਨਾਂ ਦੀ ਲੋੜਾਂ ਪੂਰੀਆਂ ਹੋ ਜਾਂਦੀਆਂ ਤੇ ਫਿਰ ਇਹ ਸਾਡੇ ਸਮਾਜ ਦੇ ਪ੍ਰਤੀ ਮਤੇ ਪਾਉਂਦੇ ਆ। ਤੇ ਬਹੁਤ ਇਹ ਚੀਜ਼ਾਂ ਵਿੱਚ ਸੁਧਾਰ ਆਉਣਾ ਚਾਹੀਦਾ, ਕਿਉਂਕਿ ਹੁਣ ਦਾ ਸਮਾਂ ਪੜ੍ਹਿਆ ਲਿਖਿਆ ਯੁੱਗ ਆ, ਇਹਨਾਂ ਪੁਰਾਣੀਆਂ ਰੀਤੀ ਰਿਵਾਜਾਂ ਤੋਂ ਉੱਪਰ ਉੱਠ ਕੇ ਸਮਾਜ ਵਿੱਚ ਬਰਾਬਰਤਾ ਲਿਆਉਣੀ ਚਾਹੀਦੀ ਆ।
ਤੇ ਜਿਸ ਤਰ੍ਹਾਂ ਸਰ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜੇਕਰ police ਪ੍ਰਸ਼ਾਸਨ ਜਿਹੜੀ ਹੈ ਬਾਕੀ ਦੋਸ਼ੀ ਨਹੀਂ ਗ੍ਰਿਫਤਾਰ ਕਰਦੀ ਤੇ ਉਸ ਤੋਂ ਬਾਅਦ ਜਿਹੜਾ ਤੁਹਾਡੇ ਸੰਗਠਨ ਦੀ ਕੀ ਕਾਰਵਾਈ ਹੋਵੇਗੀ?
ਦੇਖੋ, SHO ਸਾਹਿਬ ਨਾਲ ਆਪਾਂ ਸਾਰੀ ਗੱਲਬਾਤ ਕੀਤੀ, ਹੁਣ ਡਿਪਟੀ ਸਾਹਿਬ ਨਾਲ ਵੀ ਉਹਨਾਂ ਦੇ ਧਿਆਨ ਵਿੱਚ ਵੀ ਹੈਗਾ। ਪੂਰਾ ਮਹਿਕਮਾ ਪੂਰੀ ਇਸ ਗਰੀਬ ਪਰਿਵਾਰ ਦਾ ਸਾਥ ਦੇ ਰਿਹਾ ਹੈ ਔਰ ਅਸੀਂ ਇਹੀ ਉਮੀਦ ਕਰਦੇ ਹਾਂ ਔਰ ਪ੍ਰਸ਼ਾਸਨ ਨੇ ਵੀ ਬਹੁਤ ਹੀ ਸਖਤੀ ਨਾਲ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੁਹਿੰਮ ਛੇੜੀ ਹੋਆ ਔਰ ਇਹ ਜਿਹੜੇ ਦੋਸ਼ੀ ਆ ਫਰਾਰ ਹੈ, ਜਲਦੀ ਜਲਦ ਤੋਂ ਜਲਦ ਇਸ ਸਲਾਖਾਂ ਪਿੱਛੇ ਆਉਣਗੇ।
ਤੇ ਸਰ ਕੀ ਜਿਹੜਾ ਤੁਹਾਡੇ ਬੱਚੇ ਦੇ ਨਾਲ ਮਾਰ ਕਟਾਈ ਕੀਤੀ ਗਈ ਆ ਤੇ ਉਹ ਕਿਹਨਾਂ ਵੱਲੋਂ ਕੀਤੀ ਗਈ ਆ ਔਰ ਕਿਹੜਾ ਪਿੰਡ ਹੈ ਜੀ?
ਪਿੰਡ ਭਾਜੀ ਬਾਵਕਾ ਸਾਡਾ। ਇਹਨੇ ਭਾਜੀ ਮੇਰੇ ਬੱਚੇ ਨੂੰ ਪਹਿਲਾਂ ਬੰਨਿਆ, ਘਰੋਂ ਲਿਜਾ ਕੇ ਕੁੱਟਿਆ ਗਾ, ਰਾਹ 'ਚ ਵੀ ਕੁੱਟਿਆ, ਘਰੋਂ ਵੀ ਕੁੱਟਦੇ ਲਿਆਏ। ਮੁੜ ਕੇ ਭਾਜੀ ਬੰਨ੍ਹ ਕੇ ਇਹਦੀਆਂ ਲੱਤਾਂ ਵੀ ਬੰਨੀਆਂ ਤੇ ਬਾਹਾਂ ਵੀ ਬੰਨੀਆਂ, ਇਹ ਨੰਗਾ ਕਰਕੇ ਇਹਦੇ ਕਰੰਟ ਵੀ ਭਾਜੀ ਲਾਉਂਦੇ ਸੀ। ਤੇ ਭਾਜੀ ਫੇਰ ਅਸੀਂ ਤਾਂ ਉਸ ਤੋਂ ਬਾਅਦ ਭੁੱਲ ਗਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਗਲਤੀਆਂ ਵਲਤੀਆਂ ਨਿਆਣਿਆਂ ਤੋਂ ਹੁੰਦੀਆਂ ਹੀ ਆ। ਤੇ ਦੂਜੀ ਤੇ ਭਾਜੀ ਇਹਨੇ ਪਰਸੋਂ ਫੇਰ ਸਾਡੇ ਤੇ ਹਮਲਾ ਕੀਤਾ। ਘਰ ਆਣ ਕੇ ਮੇਰੇ ਛੋਟੇ ਮੁੰਡੇ ਨੂੰ ਵੀ ਕੁੱਟਿਆ, ਤਾਂ ਮੁੜ ਕੇ ਮੇਰੇ ਘਰ ਵਾਲੀ ਦੇ ਵੀ ਸੱਟ ਲੱਗੀ ਆ ਅੱਖ ਤੇ। ਤੇ ਇਹ ਭਾਜੀ ਸਾਨੂੰ ਇਹੋ ਹੀ ਮੰਗ ਆ ਕਿ ਸਾਡੇ ਜਾਣੀ 10 ਨਾਲੋਂ ਕਿ ਸਾਡੇ ਨੂੰ ਇਨਸਾਫ ਦਿੱਤਾ ਜਾਵੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।